ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਦਿਖਾਉਂਦੇ ਆ ਤੁਹਾਨੂੰ ਜਿਹੜੀ ਆਪਣੀ ਘਰੇਲੂ ਸਬਜ਼ੀ ਹੁੰਦੀ ਹੈ, ਘਰੇ ਬੀਜ ਲੈਂਦੇ ਹੁੰਦੇ ਆ ਜਿਵੇਂ ਉਵੇਂ। ਇਹਦੇ ਵਿੱਚ ਆਪਣੀ ਮੇਨ ਗੱਲ ਇਹ ਹੈ ਵੀ ਬਾਹਰੋਂ ਬੀਜ ਆਇਆ ਸੀ ਆਪਾਂ ਨੂੰ ਇਟਲੀ ਤੋਂ ਤੇ ਉਹ ਆਪਾਂ ਬੀਜਿਆ। ਆਹ ਭਿੰਡੀ ਦਾ ਬੂਟਾ, ਉਹ ਭਿੰਡੀ ਦਾ ਬੂਟਾ, ਉਧਰ ਭਿੰਡੀ ਬੀਜੀ ਹੋਈ ਹੈ। ਮਿਰਚਾਂ ਦੇ ਬੂਟੇ ਹੋ ਗਏ, ਤੋਰੀਆਂ ਹੋ ਗਈਆਂ। ਤੇ ਆਹ ਜਿਹੜਾ ਬੀਜ ਹੈ ਨਾ, ਇਟਲੀ ਤੋਂ ਆਇਆ। ਤਰੀਕ ਅੱਜ 8 ਅਪ੍ਰੈਲ। ਤੇ ਆਪਾਂ ਨੂੰ ਪਤਾ ਨਹੀਂ ਵੀ ਇਹ ਇੰਡੀਆ ਦੇ ਪੰਜਾਬ ਦੇ ਮੌਸਮ ਦੇ ਵਿੱਚ ਵੀ ਇਹ ਚੱਲੂ ਕਿ ਨਾ। ਵੀ ਇੱਕ ਆਹ ਬੂਟਾ, ਨਾਮ ਨਹੀਂ ਇਹਦਾ ਪਤਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹਦੀ ਸਬਜ਼ੀ ਬਣਦੀ ਇਹਦੀ। ਇਹ ਕਹਿੰਦੇ ਵੱਡਾ ਸਾਰਾ ਹੋ ਜਾਂਦਾ। ਤੇ ਜਿਹੜੇ ਆਹ ਟਮਾਟਰ ਹੈ, ਇਹ ਇਟਲੀ ਦੇ ਹੈ। 1, 2, 3, 4 ਟਮਾਟਰ ਬਹੁਤ ਵਧੀਆ ਹੋ ਗਏ। ਇਹ 15 18 ਦਿਨਾਂ ਦੇ ਤਾਂ ਹੈਗੇ ਆ ਇਹ ਬੂਟੇ ਟਮਾਟਰਾਂ ਦੇ। ਕਰੇਲਾ ਚਲੋ ਇੱਥੇ ਹੀ ਆਪਣੇ। ਤੇ ਆਹ ਲਾਇਆ ਹੋਇਆ, ਜਿਵੇਂ ਇੱਥੇ ਮੈਂ ਪਨੀਰੀ ਲਾਈ ਸੀ ਤੇ ਬਿਰਲੇ ਕਰਤੇ। ਆਹ ਬੂਟੇ ਦੀ ਗੱਲ ਕਰਦਾ, ਉਹ ਕਮਜ਼ੋਰੇ ਤਾਂ ਰਹਿ ਗਏ, ਜਦੋਂ ਖੌਂਕੇ ਲਾਇਆ ਨਾ ਫਿਰ ਪਿੱਛੇ ਤਾਂ ਰਹਿ ਜਾਂਦਾ ਬੂਟਾ। ਇਹ 15 18 ਦਿਨਾਂ ਦੇ ਬੂਟੇ ਆ। ਇਹ ਤੁਸੀਂ ਦੱਸਿਓ ਯਾਰ ਵੀ ਦੇਖ ਕੇ, ਇਹ ਮੈਨੂੰ ਤਾਂ ਟਿੰਡੇ ਜਾਂ ਟਿੰਡੀਆਂ ਨਾਲ ਲੱਗਦੀਆਂ ਹੁਣ ਟਿੰਡੇ ਟੁੰਡੇ, ਪਰ ਉਹ ਕਹਿੰਦਾ ਵੱਡਾ ਹੋ ਜਾਂਦਾ ਬੂਟਾ। ਤੇ ਆਹ ਟਮਾਟਰ ਹੈ, ਇਹ ਉਹੀ ਜਿਹੜੇ ਬਾਹਰੋਂ ਆਏ ਹੋਏ, ਦੋ ਤਰ੍ਹਾਂ ਦੇ ਆ, ਇੱਕ ਇਹ ਅੱਡ ਹੈ, ਇਹ ਅੱਡ ਹੈ। ਇਹ ਟਮਾਟਰ ਦਾ ਕਹਿੰਦੇ 500 ਗ੍ਰਾਮ ਆ ਜਿਹੜਾ weight ਹੁੰਦਾ ਇੱਕ ਟਮਾਟਰ ਦਾ, ਵੀ ਇਹਨੂੰ ਸਾਂਭਿਆ ਜਾਵੇ ਤੇ ਬੇਲ ਹੁੰਦੀ ਹੈ ਇਹਦੀ, ਬੂਟਾ ਨਹੀਂ ਹੁੰਦਾ। ਤੇ ਇਹ 5 ਫੁੱਟ ਹਾਈਟ ਇਹਦੀ, 6 ਫੁੱਟ ਵੀ ਹੋ ਜਾਂਦੀ ਆ ਵੀ ਇਹ ਟਮਾਟਰ ਦੀ। ਪਹਿਲਾਂ ਆਪਾਂ ਇੱਥੇ ਗੋਭੀ ਖਾਧੀ ਆ, ਲੱਗੀ ਹੋਈ ਸੀ, ਤੇ ਗੋਭੀ ਦਾ ਹਾਲ ਦੇਖੋ ਤੇਲੇ ਨੇ ਕੀ ਕੀਤਾ ਵਿਚਾਰੀ ਦਾ। ਹਾਂ, ਤੇਲੇ ਨੇ ਖਾ ਖਾ ਕੇ ਇਹਨੂੰ ਜਮਾ ਉਹ ਕਰਤਾ। ਤੇ ਤੋਰੀਆਂ ਦੇ ਆ ਮਿਰਚਾਂ ਦਾ ਬੂਟਾ। ਤੇ ਉਹੀ ਜਿਹੜੇ ਬੀਜ ਇਟਲੀ ਵਾਲੇ ਆਪਾਂ ਐ ਨਹੀਂ ਵੀ ਤਿੰਨ ਥਾਈਂ ਲਾਏ ਹੋਏ ਆ। ਆਹ ਟਮਾਟਰ ਤੇ ਉਹੀ ਬੂਟਾ ਫੇਰ ਆ ਗਿਆ। ਇਹ ਤਾਂ ਲਾਏ ਹੋਏ ਆ ਆਪਾਂ ਵੀ ਨਾ ਯਾਰ ਕਾਮਯਾਬ ਕਰੀਏ। ਤੇ ਮੈਨੂੰ ਇੱਕ ਬੰਦੇ ਨੇ ਸਲਾਹ ਦਿੱਤੀ ਸੀ, ਕਹਿੰਦਾ ਵੀ ਟਮਾਟਰ ਤੇ ਜਿਹੜੇ ਬੂਟੇ ਆ ਨਾ ਇਟਲੀ ਵਾਲੇ, ਖਾਸ ਕਰਕੇ ਟਮਾਟਰ, ਵੀ ਇਹਦੇ ਉੱਤੇ ਨਾ ਤੈਨੂੰ ਗਰੀਨ ਜਿਹੀ ਜਿਹੜੀ ਆਪਣੀ ਧੁੱਪ ਤੋਂ ਨਾ 50% ਵਾਲੀ ਹੁੰਦੀ ਹੈ ਜਾਂ 75 ਵਾਲੀ ਜਾਂ 25 ਵਾਲੀ, ਉਹ ਚਾਦਰ ਲਾਉਣੀ ਪਊਗੀ ਤਾਂ ਜੇ ਬਚਾਉਣੀ ਹੈ। ਕਿਉਂ ਗਰਮੀ ਬਹੁਤ ਆ ਰਹੀ ਹੈ ਅੱਗੇ। ਹੁਣ ਤਾਂ ਮੌਸਮ ਕੇਰਾਂ ਠੀਕ ਹੈ ਮਾੜਾ ਜਿਹਾ, ਤੇ ਫਿਰ ਵੀ ਇਹਨਾਂ ਨੂੰ ਇੱਕ ਦਿਨ ਛੱਡ ਕੇ ਪਾਣੀ ਦੇਣਾ ਪੈਂਦਾ। ਤੇ ਇਹ ਫੇਰ ਬਚਣਗੇ ਇਹ ਜਿਹੜੇ ਬੂਟੇ ਆ ਲਾਏ ਆ ਨਾ ਆਪਾਂ। ਆਪਾਂ ਤਾਂ ਬਸ ਟਮਾਟਰ ਹੀ ਦਿਖਾਉਣਾ ਤੁਹਾਨੂੰ ਲੱਗਿਆ ਹੋਇਆ। ਗੋਲ ਗੋਲ ਧਾਰੀਆਂ ਹੁੰਦੀਆਂ ਖਰਬੂਜੇ ਵਾਂਗੂ ਉਹ ਟਮਾਟਰ ਤੇ। ਉਹ ਐ ਨਹੀਂ ਹੁੰਦਾ ਵੀ ਗੋਲ ਜਿਹਾ ਹੁੰਦਾ, ਉਹ ਫਰਕ ਹੁੰਦਾ ਉਹ ਟਮਾਟਰ ਦਾ, ਹੁੰਦਾ ਵੀ weight ਬਹੁਤ ਆ ਉਹਦਾ। ਤੇ ਚਲੋ ਹੋਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ।